ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਨਾ। ਧਰ ਲੋ ਫਿਰ ਚਾਹ, ਪੰਮਾ ਬਾਈ ਜੀ ਆ ਗਏ ਨੇ।
ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਮਸ਼ਹੂਰ ਪੰਜਾਬੀ ਐਕਟਰ, ਡਾਇਲੋਗ ਰਾਈਟਰ ਅਤੇ ਡਾਇਰੈਕਟਰ prince kanwaljit singh ਬਾਰੇ, ਜਿਹੜੇ ਕਿ Warning ਫਿਲਮ ਵਿੱਚ ਆਪਣੇ ਦਮਦਾਰ ਰੋਲ ਕਰਕੇ ਪੰਮੇ ਦੇ ਨਾਮ ਨਾਲ ਵੀ ਬਹੁਤ ਮਸ਼ਹੂਰ ਨੇ। ਤੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਇੱਕ ਟਰੱਕ ਡਰਾਈਵਰ ਦਾ ਮੁੰਡਾ ਇੰਨਾ ਵੱਡਾ ਨਾਮੀ ਐਕਟਰ ਬਣਿਆ ਤੇ prince kanwaljit singh ਦੇ ਦੋਸਤਾਂ ਨੇ ਇਹਨਾਂ ਨੂੰ ਬੰਬੇ ਜਾਣ ਲਈ ਪੈਸੇ ਕਿਵੇਂ ਇਕੱਠੇ ਕਰਕੇ ਦਿੱਤੇ ਤੇ ਇਹਨਾਂ ਨੂੰ Warning ਫਿਲਮ ਵਿੱਚ ਮੁੱਖ ਕਿਰਦਾਰ ਕਿਵੇਂ ਮਿਲਿਆ। prince kanwaljit singh ਦਾ ਜਨਮ 2 ਮਾਰਚ 1980 ਨੂੰ ਕੋਟਕਪੁਰਾ, ਜ਼ਿਲ੍ਹਾ ਫਰੀਦਕੋਟ ਵਿਖੇ ਹੋਇਆ ਅਤੇ ਇਹਨਾਂ ਦੇ ਪਿਤਾ ਇੱਕ ਟਰੱਕ ਡਰਾਈਵਰ ਸੀ, ਯਾਨੀ ਕਿ ਇਹਨਾਂ ਦਾ ਟਰਾਂਸਪੋਰਟ ਦਾ ਕੰਮ ਸੀ। prince kanwaljit singh ਨੂੰ ਪੰਮਾ ਜਾਂ ਪ੍ਰਿੰਸ ਕੇਜੇ ਸਿੰਘ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹਨਾਂ ਦੇ ਵੱਡੇ ਭਰਾ ਦਾ ਨਾਮ ਵਿਕਰਮਜੀਤ ਸਿੰਘ ਹੈ। ਜੇ ਆਪਾਂ prince kanwaljit singh ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਆਪਣੀ ਸਕੂਲੀ ਪੜ੍ਹਾਈ ਸਰਕਾਰੀ ਸਕੂਲ ਵਿੱਚੋਂ ਪੂਰੀ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਹੋਮਿਓਪੈਥਿਕ ਮੈਡੀਕਲ ਕਾਲਜ ਅਬੋਹਰ ਤੋਂ DHMS ਦੀ ਪੜ੍ਹਾਈ ਕੀਤੀ, ਯਾਨੀ ਕਿ Diploma in Homeopathic Medicine and Surgery। ਕਹਿਣ ਦਾ ਮਤਲਬ ਇਹਨਾਂ ਨੇ ਡਾਕਟਰੀ ਦੀ ਪੜ੍ਹਾਈ ਕੀਤੀ ਹੋਈ ਹੈ। prince kanwaljit singh ਜਦੋਂ 6ਵੀਂ 7ਵੀਂ ਕਲਾਸ ਵਿੱਚ ਪੜ੍ਹਦੇ ਸੀ ਤਾਂ ਉਦੋਂ VCR ਦਾ ਜ਼ਮਾਨਾ ਸੀ ਤੇ VCR ਉੱਤੇ ਫਿਲਮਾਂ ਦੇਖ ਦੇਖ ਇਹਨਾਂ ਅੰਦਰ ਵੱਡੇ ਹੋ ਕੇ ਹੀਰੋ ਬਣਨ ਦੀ ਇੱਛਾ ਪੈਦਾ ਹੋਈ ਤੇ ਇੱਕ ਦਿਨ ਇਹ ਗਿੱਦੜਬਾਹਾ ਸਟੇਡੀਅਮ ਵਿੱਚ ਹੋ ਰਹੇ ਨੁੱਕੜ ਨਾਟਕ ਨੂੰ ਦੇਖਣ ਗਏ, ਜਿਸ ਨੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਇਨਸਪਾਇਰ ਕੀਤਾ। ਦੱਸ ਦਈਏ ਕਿ ਪਹਿਲਾਂ prince kanwaljit singh ਦੇ ਵੱਡੇ ਭਰਾ ਥੀਏਟਰ ਵਿੱਚ ਕੰਮ ਕਰਦੇ ਸੀ, ਪਰ ਬਾਅਦ ਵਿੱਚ ਜਦੋਂ ਉਹਨਾਂ ਉੱਪਰ ਘਰ ਦੀ ਜ਼ਿੰਮੇਵਾਰੀ ਆ ਗਈ ਤਾਂ prince kanwaljit singh ਦੇ ਭਰਾ ਨੇ ਇਹਨਾਂ ਨੂੰ ਥੀਏਟਰ ਵਿੱਚ ਪਾ ਦਿੱਤਾ ਅਤੇ ਕਿਸੇ ਨੇ ਇਹਨਾਂ ਨੂੰ ਇਹ ਵੀ ਕਹਿ ਦਿੱਤਾ ਸੀ ਕਿ ਜੇ ਫਿਲਮਾਂ ਵਿੱਚ ਜਾਣਾ ਚਾਹੁੰਦਾ ਹੈ ਤਾਂ ਪਹਿਲਾਂ 10-12 ਸਾਲ ਥੀਏਟਰ ਕਰਨਾ ਪੈਣਾ ਹੈ। ਸ਼ੁਰੂ ਵਿੱਚ prince kanwaljit singh ਨੂੰ ਨਾਟਕ ਲਿਖਣਾ ਨਹੀਂ ਆਉਂਦਾ ਸੀ ਤੇ ਇਹਨਾਂ ਦੇ ਦਿਮਾਗ ਵਿੱਚ ਕੋਈ ਨਾਟਕ ਦੀ ਸਟੋਰੀ ਘੁੰਮ ਰਹੀ ਸੀ। ਇਹਨਾਂ ਨੇ ਆਪਣਾ ਆਈਡੀਆ ਕਈਆਂ ਨੂੰ ਦੱਸਿਆ, ਪਰ ਕਿਸੇ ਨੇ ਵੀ ਇਹਨਾਂ ਦੀ ਉਸ ਗੱਲ ਨੂੰ ਸੀਰੀਅਸ ਨਹੀਂ ਲਿਆ, ਜਿਸ ਤੋਂ ਬਾਅਦ ਇਹਨਾਂ ਨੇ ਖੁਦ ਹੀ ਨਾਟਕ ਲਿਖਣ ਦੀ ਕੋਸ਼ਿਸ਼ ਕੀਤੀ ਤੇ ਇੱਕ ਵਧੀਆ ਨਾਟਕ ਲਿਖ ਲਿਆ। ਇੱਕ ਦਿਨ prince kanwaljit singh ਨੂੰ ਆਪਣੇ ਦੋਸਤਾਂ ਨਾਲ ਆਪਣਾ ਨੁੱਕੜ ਨਾਟਕ ਪਰਫਾਰਮ ਕਰਨ ਦਾ ਮੌਕਾ ਮਿਲਿਆ, ਜਿਸ ਨੂੰ ਦੇਖ ਕੇ ਲੋਕਾਂ ਨੇ ਇਹਨਾਂ ਦੀ ਬਹੁਤ ਪ੍ਰਸ਼ੰਸਾ ਕੀਤੀ। ਉਸ ਤੋਂ ਬਾਅਦ prince kanwaljit singh ਨੇ ਇੱਕ ਹੋਰ ਨਾਟਕ ਲਿਖਿਆ। ਫਿਰ ਇਹ ਆਪਣੇ ਵਧੀਆ ਭਵਿੱਖ ਲਈ ਬੰਬੇ ਚਲੇ ਗਏ। prince kanwaljit singh ਜੀ ਦੱਸਦੇ ਨੇ ਕਿ ਜਦੋਂ ਇਹਨਾਂ ਨੇ ਬੰਬੇ ਜਾਣਾ ਸੀ ਤਾਂ ਉਸ ਟਾਈਮ ਇਹਨਾਂ ਦੇ ਮੁਹੱਲੇ ਦੇ ਜਵਾਕਾਂ ਨੇ, ਜਿਹੜੇ ਕਿ ਗੋਲੀਆਂ ਤੇ ਫੋਟੋਆਂ ਖੇਡ ਕੇ ਪੈਸੇ ਵੱਟਦੇ ਸੀ, ਉਹਨਾਂ ਵਿੱਚੋਂ 900 ਰੁਪਏ ਇਕੱਠੇ ਕਰਕੇ ਭੇਜੇ ਸੀ, ਪਰ ਉੱਥੇ ਵੀ ਇਹਨਾਂ ਦੀ ਗੱਲ ਨਹੀਂ ਬਣੀ ਤੇ ਇਹ ਵਾਪਸ ਪੰਜਾਬ ਆ ਗਏ। ਪੰਜਾਬ ਆ ਕੇ ਇਹਨਾਂ ਨੇ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਖੋਲ੍ਹ ਲਈ ਤੇ ਲਗਭਗ 8-10 ਸਾਲ ਇਹਨਾਂ ਨੇ ਆਪਣੀ ਕੱਪੜਿਆਂ ਦੀ ਦੁਕਾਨ ਚਲਾਈ, ਪਰ ਇਹ ਹਰ 6 ਮਹੀਨੇ ਵਿੱਚ ਇੱਕ ਫੈਸ਼ਨ ਸ਼ੋਅ ਅਤੇ ਇੱਕ ਨੁੱਕੜ ਨਾਟਕ ਜ਼ਰੂਰ ਕਰਾਉਂਦੇ ਸੀ, ਜਿਸ ਕਾਰਨ ਇਹਨਾਂ ਦਾ ਦੁਕਾਨ ਦਾ ਕੰਮ ਵੀ ਚੱਲਦਾ ਰਹਿੰਦਾ ਸੀ, ਨਾਲੇ ਨਾਟਕ ਦਾ ਕੰਮ ਵੀ ਚੱਲਦਾ ਰਹਿੰਦਾ ਸੀ। prince kanwaljit singh ਦੱਸਦੇ ਨੇ ਕਿ ਜਦੋਂ ਡਾਇਰੈਕਟਰ ਸਿਮਰਜੀਤ ਸਿੰਘ, ਜਿਨ੍ਹਾਂ ਨੇ ਅਮਰਿੰਦਰ ਗਿੱਲ ਦੀ ਅੰਗਰੇਜ਼ ਮੂਵੀ ਡਾਇਰੈਕਟ ਕੀਤੀ ਸੀ, ਉਹਨਾਂ ਨੇ ਲਾਈ ਲੱਗ ਫਿਲਮ ਬਣਾਉਣੀ ਸੀ। ਉਦੋਂ ਉਹਨਾਂ ਨੇ prince kanwaljit ਨੂੰ ਉਸ ਫਿਲਮ ਵਿੱਚ ਇੱਕ ਛੋਟਾ ਜਿਹਾ ਰੋਲ ਦਿੱਤਾ ਤੇ ਉਸ ਟਾਈਮ ਇਹਨਾਂ ਨੇ ਪਹਿਲੀ ਵਾਰੀ ਪ੍ਰੋਫੈਸ਼ਨਲ ਕੈਮਰਾ ਫੇਸ ਕੀਤਾ ਸੀ। ਉਸ ਤੋਂ ਬਾਅਦ ਡਾਇਰੈਕਟਰ ਸਿਮਰਜੀਤ ਸਿੰਘ ਨੇ ਇੱਕ ਹੋਰ ਫਿਲਮ ਡਾਇਰੈਕਟ ਕੀਤੀ, ਚੱਕ ਜਵਾਨਾ, ਜਿਸ ਵਿੱਚ ਇਹਨਾਂ ਨੂੰ ਇੱਕ ਵਾਰੀ ਫੇਰ ਰੋਲ ਕਰਨ ਦਾ ਮੌਕਾ ਮਿਲਿਆ ਤੇ ਉੱਥੋਂ ਹੀ ਇਹਨਾਂ ਦੀ ਆਪਣੇ ਕੱਪੜਿਆਂ ਦੀ ਦੁਕਾਨ ਦੇ ਨਾਲ-ਨਾਲ ਫਿਲਮੀ ਕਰੀਅਰ ਦੀ ਸ਼ੁਰੂਆਤ ਹੋ ਗਈ। ਲੰਮਾ ਸਮਾਂ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਫਿਰ 2012 ਵਿੱਚ ਆ ਕੇ ਇਹਨਾਂ ਨੂੰ ਲੱਗਿਆ ਵੀ ਜਿਹੜਾ ਕੰਮ ਕਰਨਾ ਸੀ ਉਹ ਮੈਂ ਤਾਂ ਕੀਤਾ ਹੀ ਨਹੀਂ, ਮੈਂ ਤਾਂ ਫਿਲਮਾਂ 'ਚ ਜਾਣਾ ਚਾਹੁੰਦਾ ਸੀ ਪਰ ਮੈਂ ਤਾਂ ਦੁਕਾਨਦਾਰੀ ਵਿੱਚ ਹੀ ਫਸਿਆ ਰਹਿ ਗਿਆ। ਇਹ ਸੋਚ ਕੇ ਇਹਨਾਂ ਨੇ ਜਿਹੜਾ ਰੈਡੀਮੇਡ ਕੱਪੜਿਆਂ ਦਾ ਕੰਮ 17,000 'ਚ ਸ਼ੁਰੂ ਕੀਤਾ ਸੀ 2012 ਵਿੱਚ, ਉਹ ਕਰੀਬ 2 ਕਰੋੜ ਰੁਪਏ ਦਾ ਬਣ ਗਿਆ ਸੀ ਤੇ ਉਸ ਨੂੰ ਛੱਡ ਕੇ ਇਹ ਐਕਟਿੰਗ ਵਾਲੇ ਪਾਸੇ ਹੀ ਆ ਗਏ। ਇੱਕ ਦਿਨ prince kanwaljit singh ਕਰਮਜੀਤ ਅਨਮੋਲ ਨੂੰ ਇੱਕ ਫਿਲਮ ਦੀ ਸਟੋਰੀ ਸੁਣਾ ਰਹੇ ਸੀ ਤਾਂ ਉੱਥੇ ਹੀ ਇਹਨਾਂ ਕੋਲ ਡਾਇਰੈਕਟਰ ਸਿਮਰਨਜੀਤ ਹੁੰਦਲ ਵੀ ਬੈਠੇ ਉਹ ਕਹਾਣੀ ਸੁਣ ਰਹੇ ਸੀ। ਉਹਨਾਂ ਨੂੰ ਉਹ ਕਹਾਣੀ ਬਹੁਤ ਵਧੀਆ ਲੱਗੀ ਤੇ ਉਹੀ ਕਹਾਣੀ ਉਹਨਾਂ ਨੇ ਅੱਗੇ ਇੱਕ ਪ੍ਰੋਡਿਊਸਰ ਨੂੰ ਸੁਣਾਈ ਤੇ ਇਹਨਾਂ ਨੂੰ ਆਪਣੀ ਕਹਾਣੀ ਲਈ 4.5 ਲੱਖ ਰੁਪਏ ਮਿਲੇ, ਜਿਸ ਦਾ ਨਾਮ ਸੀ ਜੱਟ ਬॉयਜ਼ ਪੁੱਤ ਜੱਟਾਂ ਦੇ। ਤੇ ਇਸ ਫਿਲਮ ਵਿੱਚ ਇਹਨਾਂ ਨੇ ਜੋਲੀ ਨਾਮ ਦੇ ਕਰੈਕਟਰ ਦਾ ਰੋਲ ਵੀ ਕੀਤਾ ਸੀ।
ਕਾਲਜ ਦੇ ਵਿੱਚ ਤਿੰਨ ਗਰੁੱਪ ਤੇ ਤਿੰਨ ਹੀ ਬੌਸ।
ਅਤੇ ਲੇਖਕ ਵਜੋਂ ਇਹ ਇਹਨਾਂ ਦੀ ਪਹਿਲੀ ਫਿਲਮ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਕਈ ਸੁਪਰਹਿੱਟ ਫਿਲਮਾਂ ਦੀ ਸਟੋਰੀ ਲਿਖੀ ਤੇ ਦਰਸ਼ਕਾਂ ਦੀ ਝੋਲੀ ਪਾਈ, ਜਿਵੇਂ ਲੈਦਰ ਲਾਈਫ, ਟੇਸ਼ਨ, ਇੱਕ ਸੰਧੂ ਹੁੰਦਾ ਸੀ, ਸ਼ਿਕਾਰੀ, ਜ਼ਿਲ੍ਹਾ ਸੰਗਰੂਰ, ਰੱਬਾ ਰੱਬਾ ਮੀਂਹ ਵਰਸਾ। ਜੇ ਆਪਾਂ ਇਹਨਾਂ ਦੀ ਫਿਲਮਾਂ ਦੀ ਗੱਲ ਕਰੀਏ ਜਿਨ੍ਹਾਂ ਵਿੱਚ prince kanwaljit ਨੇ ਇੱਕ ਅਦਾਕਾਰ ਦੇ ਤੌਰ ਤੇ ਕੰਮ ਕੀਤਾ ਤਾਂ ਉਹ ਨੇ ਵਿਸਾਖੀ ਲਿਸਟ, ਟੇਸ਼ਨ,
ਆ ਗਿਫਟ ਤੇਰੇ ਲਈ ਹੈ। ਨਾਲੇ ਇਹਦੇ ਬਾਰੇ ਹੈਪੀ ਨੂੰ ਨਾ ਦੱਸੀ। ਖੋਲਣਾ ਵੀ ਇਹਨੂੰ ਪਿੰਡ ਜਾ ਕੇ ਹੈ।
ਤੂਫਾਨ ਸਿੰਘ, ਲਾਟੂ,
ਅੱਛਾ, ਉਹ ਜਾ ਪਰਾਂ, ਨੰਗਾਂ ਦੇ ਵੀ ਕਦੇ ਲੱਗਿਆ ਲਾਟੂ।
ਛੜਾ,
ਉਹ ਨਾ ਨਾ ਭਰਾਵਾ, ਤੂੰ ਚਾਚੇ ਨੂੰ ਘੱਲ, ਬੱਕਰੀ ਹੱਥ ਪੱਠੇ ਘੱਲੂ, ਉਹ ਤਾਂ ਖਾ ਜੂ। ਹੈਂ, ਕਹਿ ਪੁੱਤ ਤਾਇਆ।
ਗਿੱਦੜ ਸਿੰਗੀ,
ਬੈਲੀਆਂ ਨੇ ਕਰ ਲਈ ਸਲਾਹ, ਕੱਲਾ ਟੱਕਰੇ ਤਾਂ ਘੇਰ ਮਾਰਨਾ ਗਿੱਦੜਾਂ ਦਾ, ਗਿੱਦੜਾਂ ਦਾ।
ਸ਼ਾਵਾ ਨੀ ਗਿਰਧਾਰੀ ਲਾਲ ਅਤੇ ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਵਿੱਚ prince kanwaljit singh ਆਪਣੀ ਭੂਮਿਕਾ ਨਿਭਾ ਚੁੱਕਿਆ ਹੈ। ਤੇ ਜੇਕਰ ਆਪਾਂ ਉਹਨਾਂ ਫਿਲਮਾਂ ਦੀ ਗੱਲ ਕਰੀਏ ਜਿਨ੍ਹਾਂ ਵਿੱਚ prince kanwaljit singh ਨੇ ਲੀਡ ਰੋਲ ਕੀਤਾ ਤਾਂ ਉਹ ਨੇ ਪੰਛੀ,
ਤੇਰਾ ਨਾਂ ਕੀ ਹੈ?
ਐਲ ਕੇ ਲਾਲ।
ਕਹਿ ਕੇ ਲਾਲ।
ਐਲ ਕੇ ਲਾਲ।
ਚੇਤਾ ਸਿੰਘ,
ਹਾਂਜੀ ਪ੍ਰਿੰਸੀਪਲ ਸਾਹਿਬ, ਠੰਡ ਬਹੁਤ ਹੈ, ਤੁਹਾਡੇ ਲਈ ਚਾਹ ਦਾ ਪਾਣੀ, ਪੱਤੀ, ਖੰਡ।
Criminal, Warning.
ਤੂੰ ਮੇਰੇ ਘਰੇ ਬੰਦੇ ਭੇਜੇ ਸੀ ਨਾ, ਫਿਰ ਤੈਨੂੰ ਸਾਹਮਣਿਓਂ ਵਾਰਨਿੰਗ ਦੇਣੀ ਬਣਦੀ ਹੈ।
ਅਤੇ Warning 2। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਨੂੰ ਵਾਰਨਿੰਗ ਫਿਲਮ ਵਿੱਚ ਲੀਡ ਰੋਲ ਕਿਵੇਂ ਮਿਲਿਆ। ਤਾਂ ਗੱਲ ਕੁਝ ਇਸ ਤਰ੍ਹਾਂ ਹੋਈ ਕਿ ਇਹਨਾਂ ਦਾ ਇੱਕ ਦੋਸਤ ਪੋਸਟਰ ਬਣਾਉਣ ਦਾ ਕੰਮ ਕਰਦਾ ਹੈ, ਜਿਨ੍ਹਾਂ ਨੂੰ ਇਹ ਵੈਸੇ ਹੀ ਆਪਣੀ ਕੋਈ ਨਾ ਕੋਈ ਫੋਟੋ ਭੇਜ ਦਿੰਦੇ ਸੀ। ਇੱਕ ਦਿਨ ਇਹ ਵਾਰਨਿੰਗ ਫਿਲਮ ਦੇ ਐਗਜ਼ੀਕਿਊਟਿਵ ਪ੍ਰੋਡਿਊਸਰ ਹਰਦੀਪ ਦੁੱਲਤ ਕੋਲ ਬੈਠੇ ਗੱਲਾਂ ਕਰ ਰਹੇ ਸੀ। ਇਹਨਾਂ ਦੇ ਪੋਸਟਰ ਬਣਾਉਣ ਵਾਲੇ ਦੋਸਤ ਨੇ ਵਾਰਨਿੰਗ ਫਿਲਮ ਦੇ ਫਸਟ ਪੋਸਟਰ ਤੇ ਇਹਨਾਂ ਦੀ ਫੋਟੋ ਲਗਾ ਕੇ ਭੇਜ ਦਿੱਤੀ, ਜਿਸ ਤੇ ਲਿਖਿਆ ਸੀ, "ਵੇਲਿਆਂ ਬੰਦਾ ਬੁੰਦਾ ਮਰਵਾ ਲਓ।" ਜਦੋਂ ਉਹ ਫੋਟੋ ਪ੍ਰਿੰਸ ਭਾਜੀ ਨੇ ਹਰਦੀਪ ਦੁੱਲਤ ਨੂੰ ਦਿਖਾਈ ਤਾਂ ਇਹਨਾਂ ਦੀ ਅਜਿਹੀ ਲੁੱਕ ਦੇਖ ਕੇ ਉਹ ਹੈਰਾਨ ਰਹਿ ਗਏ ਤੇ ਕਿਹਾ ਵੀ ਹੁਣ ਇਹ ਫਿਲਮ ਵਿੱਚ ਮੇਨ ਲੀਡ ਰੋਲ ਤੂੰ ਕਰੇਂਗਾ। ਬਸ ਇਸ ਤਰ੍ਹਾਂ prince kanwaljit singh ਨੂੰ ਵਾਰਨਿੰਗ ਫਿਲਮ ਵਿੱਚ ਮੇਨ ਲੀਡ ਰੋਲ ਮਿਲਿਆ ਤੇ ਵਾਰਨਿੰਗ ਫਿਲਮ ਵਿੱਚ ਆਪਣੇ ਦਮਦਾਰ ਰੋਲ ਕਰਕੇ ਇਹਨਾਂ ਦੀ ਪੂਰੀ ਇੰਡਸਟਰੀ ਵਿੱਚ ਤੂਤੀ ਬੋਲਣ ਲੱਗ ਪਈ। ਦੋਸਤੋ, ਇਹ ਸੀ prince kanwaljit singh ਦੀ ਲਾਈਫ ਸਟੋਰੀ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ? ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਪੰਜਾਬੀ ਇੰਡਸਟਰੀ ਨਾਲ ਜੁੜੇ ਰਹਿਣ ਲਈ Punjabi Crowd ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।